ਭਗਵੰਤ ਮਾਨ ਦੀ ਪਰਸਨਲ ਚੋਇਸ ਹੈ। ਉਹਨਾਂ ਦੇ ਘਰ ਨੂੰ ਚਲਾਉਣ ਵਾਲੇ ਇਹ SIT ਦੇ ਮੈਂਬਰ ਹੈ। ਇਹਨਾਂ ਨੂੰ ਸਵਾਲ ਉਹ ਬਣਾ ਕੇ ਭੇਜਦਾ। ਮੈਂ ਤਦੇ ਕਹਿੰਦਾ ਤੂੰ ਆਪ ਹੀ ਆ ਜਾ ਭਾਊ, ਤੇਰੇ ਦੋ ਨਾਲ ਦੋ ਦੋ ਹੱਥ ਕਰ ਲਈਏ ਸਿੱਧੇ। ਐਵੇਂ ਉੱਥੇ ਫਜ਼ੂਲ 'ਚ ਸ਼ਰਾਬ ਪੀ ਕੇ ਵਿਧਾਨ ਸਭਾ 'ਚ ਗਾਹ ਪਾਉਣਾ। ਮੈਂ ਤਾਂ ਮਾਤਾ ਜੀ ਨੂੰ ਕਹਿੰਦਾ ਇਹਦਾ ਲਿਵਰ ਬਹਿ ਜਾਣਾ ਜੋ ਇਹਦੀ ਹਰਕਤਾਂ ਨੇ, ਹਟਾ ਲਓ ਇਹਨੂੰ। ਮਤਲਬ ਉਸ ਦਿਨ ਵੀ ਕੋਈ ਸੋਫੀ ਬੰਦੇ ਦੇ ਹਰਕਤਾਂ ਕੋਈ, ਤੁਸੀਂ ਮੈਨੂੰ ਇੱਕ ਬੰਦਾ ਇਨ his right senses ਕੋਈ ਉਹੋ ਜਿਹਾ ਬਿਹੇਵੀਅਰ ਵਿਖਾ ਸਕਦੇ ਹੋ? And when the chief minister is behaving like this, ਤੇ ਪਠਾਨ ਮਾਜਰੇ ਵਰਗੇ ਡਿਫਾਲਟਰਾਂ ਤੋਂ ਤੁਸੀਂ ਕੀ ਆਸ ਰੱਖਦੇ ਹੋ? ਜਿਹੜਾ ਮਤਲਬ ਉਹਦੀ ਕਿਹੇ ਜਿਹੀਆਂ ਕਿਹੇ ਜਿਹੀਆਂ ਵੀਡੀਓ ਵਾਇਰਲ ਹੋ ਗਈ ਆ, ਕਿਸੇ ਨੂੰ ਡਰਾਉਣਾ ਧਮਕਾਉਣਾ, ਇਹ ਤਾਂ ਤੁਹਾਡੇ ਪ੍ਰੈਸ ਵਾਲਿਆਂ ਦੀ ਰੀੜ੍ਹ ਦੀ ਹੱਡੀ ਥੋੜੀ ਬਹਿੰਦੀ ਜਾਂਦੀ ਆ। ਤੁਹਾਡਾ ਮੈਂ ਇਲਾਜ ਲੂਜ ਕਰਾ ਦੇਣਾ, ਤਗੜੇ ਹੋ ਕੇ ਨਜਿੱਠੋ ਇਹ ਜਿਹਿਆਂ ਨੂੰ। ਤੁਸੀਂ you are part of the society. ਤੁਸੀਂ ਪੰਜਾਬ, ਤੁਸੀਂ ਚੌਥਾ ਥੰਮ੍ਹ ਹੋ ਡੈਮੋਕ੍ਰੇਸੀ ਦੇ। ਜੇ ਤੁਸੀਂ ਕਮਜ਼ੋਰ ਪੈ ਗਏ ਤੇ ਲੋਕਤੰਤਰ ਬਚਣਾ ਕਿੱਥੋਂ ਹੈ? ਜੇ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰਦਾ, ਚਾਹੇ ਮੈਂ ਆ ਚਾਹੇ ਕੋਈ ਆ, ਠੋਕ ਕੇ ਖਲੋ, ਅਸੀਂ ਤੁਹਾਡੇ ਨਾਲ ਖਲੋਊਗਾ। ਜਿੰਨੇ ਵੀ ਹੱਕ ਸੱਚ ਦੀ ਗੱਲ ਕਰਦੇ ਤੁਹਾਡੇ ਨਾਲ ਖਲੋਣਗੇ। ਇਹ ਜੇ ਪਠਾਨ ਮਾਜਰੇ ਵਾਲੇ ਤਾਂ ਖੁਸ਼ੀ ਖੁਸਕ ਹੀ ਨਹੀਂ ਸਕਦੇ। ਇਹ ਜਿੰਨੇ ਮਾਜਰਿਆਂ ਨੇ ਗੰਦ ਪਾਇਆ ਜੱਗ ਜ਼ਾਹਰ ਆ। ਸਭ ਇਹਦਾ ਕਿਚਨ ਕੈਬਨਿਟ ਆ, SIT ਹੋ ਗਈ, ਚਾਹੇ ਜੌੜਾ ਮਾਜਰਾ, ਪਠਾਨ ਮਾਜਰਾ, ਬੱਲੋ ਮਾਜਰਾ, ਪਤਾ ਨਹੀਂ ਕੋ ਜਿਹੜਾ ਅੰਦਰ ਦਿੱਤਾ ਹੋਇਆ ਹੋਰ ਕਿਹੜਾ ਉਹ ਗੱਜਨ ਮਾਜਰਾ, ਇਹ ਸਭ ਮਤਲਬ ਇਹ ਤਾਂ ਕਮਾਊ ਪੁੱਤ ਨੇ ਮੁੱਖ ਮੰਤਰੀ ਦੇ, ਕੱਟੜ ਇਮਾਨਦਾਰਾਂ ਦੇ।
ਤੁਸੀਂ ਕਾਗਜ਼ ਲੈ ਕੇ ਗਏ ਸੀ ਜੀ ਅੰਦਰ ਸੌਂਪੇ, ਕੀ ਕਹਿੰਦੀ SIT?
ਉਹ ਤਾਂ ਵਿਚਾਰੇ ਕਹਿੰਦੇ ਜੀ DGP ਦਾ ਕੰਮ ਹੈ, ਮੈਂ ਦੇਖ ਕੇ ਤਾਂ ਆਇਆ, ਦੇਖ ਕੇ ਤਾਂ ਸੰਤੁਸ਼ਟ ਹੋਏ ਆ, ਮਗਰ ਮੈਂ ਚਾਹੁੰਦਾ ਹੁਣ ਚੰਨੀ ਦੀ ਇਨਕੁਆਇਰੀ ਵੀ ਹੋਵੇ। ਤੁਸੀਂ ਇੱਕ ਗੱਲ ਵੇਖੋ, ਮੈਂ ਹੈਰਾਨ ਹੋ ਗਿਆ, ਚੰਨੀ ਇੱਕ ਦਿਨ ਕਹਿ ਰਿਹਾ ਸੀਗਾ ਜੀ ਮੈਨੂੰ ਫਿਰੌਤੀ ਦੀ ਮੰਗ ਆ ਗਈ। ਉਹ ਫਿਰੌਤੀ ਮੰਗਣ ਵਾਲੇ ਨੇ ਚਲੋ ਨਹੀਂ ਮੰਗ, ਉਹਨੇ ਵੀ ਠੀਕ ਬੰਦੇ ਤੋਂ ਹੀ ਮੰਗੀ। ਚੰਨੀ ਕੋਲ ਹੰਨੀ, ਹੰਨੀ ਕੋਲ ਮੰਨੀ, 10 ਕਰੋੜ ਸਾਹਮਣੇ ਦਿਖਦਾ ਹੋਵੇ ਤੇ ਉਹਨੇ ਮੰਗ ਲਏ, ਭਾਊ ਦਵਾ ਦੇ ਉਹਨੂੰ। ਸਰਕਾਰ ਵੇਖੋ ਕਿੱਡੀ ਅੰਡਰਸਟੈਂਡਿੰਗ ਕਰ ਗਈ ਹੈ ਚੰਨੀ ਨਾਲ। ਜੇ ਦੇਰ ਇਤਿਹਾਸ 'ਚ ਕੋਈ ਲੀਡਰ ਨਹੀਂ ਜਿਹਦੇ ਘਰ 'ਚੋਂ 10 ਕਰੋੜ ਲੱਭਿਆ ਹੋਵੇ, 10 ਕਰੋੜ ਕੈਸ਼ ਲੱਭਿਆ, ਤੇ ਕੱਟੜ ਇਮਾਨਦਾਰ ਤਾਂ ਸੌ ਗਏ ਚੰਨੀ ਦੇ ਮਾਮਲੇ 'ਚ। ਕਿੰਨੀ ਮਿਲੀ ਭੁਗਤ ਹੈ ਔਨ ਕਰਪਸ਼ਨ। ਅੱਜ ਹਰ ਦਫ਼ਤਰ 'ਚ ਕਰਪਸ਼ਨ ਹੈ, ਹਰ ਭਰਤੀ 'ਚ ਕਰਪਸ਼ਨ ਹੈ, ਹਰ ਆਟਾ ਦਾਲ ਵੰਡਣ 'ਚ ਕਰਪਸ਼ਨ ਹੈ, ਔਰ ਵੱਡੀ ਗੱਲ ਆ ਟੈਂਟ ਲਾਉਣ 'ਚ ਵੀ ਕਰਪਸ਼ਨ ਸ਼ੁਰੂ ਹੋ ਗਈ ਹੈ। ਇੱਕ ਦਿੱਲੀ ਦੀ ਕੰਪਨੀ ਨੂੰ 400 ਕਰੋੜ ਦਾ ਟੈਂਡਰ ਦੇਤਾ ਕਿ ਪੰਜਾਬ ਦਾ ਕੋਈ ਬੰਦਾ ਨਹੀਂ ਜਿਹੜਾ ਟੈਂਟ ਲਾ ਸਕਦਾ। ਹੁਣ ਦਿੱਲੀ ਤੋਂ ਲੋਕ ਆਉਣਗੇ, 8-8 ਕਰੋੜ ਦਾ ਇੱਕ ਟੈਂਟ ਲੱਗ ਰਿਹਾ, ਜਿੰਨੀ ਇਹਨਾਂ ਦੀਆਂ ਮਿਲਣੀਆਂ ਹੋ ਰਹੀਆਂ। ਆ ਜਿਹੜੀ ਇਹਨਾਂ ਨੇ ਪਿੱਛੇ ਸਰਹਾਲੀ ਪ੍ਰੋਗਰਾਮ ਕੀਤਾ, 8 ਕਰੋੜ ਦਾ ਦਿੱਲੀ ਦੀ ਕੰਪਨੀ ਟੈਂਟ ਲਾ ਕੇ ਗਈ। ਪੰਜਾਬ ਤੋਂ ਰੋਜ਼ਗਾਰ ਕੱਢ ਕੇ ਦਿੱਲੀ ਨੂੰ ਲੁਟਾਉਣ ਦਾ ਕੰਮ, ਇਹ ਸਭ ਤੋਂ ਵੱਡਾ ਦਿੱਲੀ ਮਾਡਲ ਤਾਂ ਇਹ ਪੇਸ਼ ਕਰ ਰਿਹਾ। ਆ ਤੁਹਾਡੇ ਰਜਿੰਦਰਾ ਹਸਪੀਟਲ 'ਚ ਕੱਲ ਕਿਸੇ ਨੇ ਵੀਡੀਓ ਪਾਈ ਆ ਕਿ ਬੇਸਿਕ ਦਵਾਈਆਂ ਨਹੀਂ ਮਿਲ ਰਹੀਆਂ, ਹੈਲਥ ਇਨਫਰਾਸਟ੍ਰਕਚਰ ਕੋਲੈਪਸ। ਸਾਡੇ ਸਕੂਲ 'ਚ ਅੱਜ ਤੱਕ ਇਹਨਾਂ ਨੇ ਜਵਾਬ ਨਹੀਂ ਦਿੱਤਾ, ਉਹ ਜਿਹੜਾ ਬੱਚਿਆਂ ਨਾਲ ਮਿਸਬਿਹੇਵ ਕੀਤਾ ਸੀ ਟੀਚਰ ਨੇ, ਉਹ ਸਕੂਲ ਆਫ ਐਕਸਲੈਂਸ ਖੋਲਤਾ, ਇੱਕ ਸਕੂਲ 'ਚ ਪੜ੍ਹਾ ਦੇਣੇ ਸਾਰੇ ਨਿਆਣੇ। So there is a serious collapse on every front.
ਔਰ ਅੱਜ ਇਸ ਗੱਲ ਦਾ ਦੁੱਖ ਹੈ that Punjab ਸਫਰ ਕਰ ਰਿਹਾ ਹੈ। ਇਹਨੂੰ ਬਾਜਵਾ ਸਾਹਿਬ ਦੀ ਤੰਗ ਪਜਾਮੀ, ਉਹਦੀ ਸ਼ਾਲ, ਇਹਦੇ ਪਾ ਦਿਓ ਸ਼ਾਲ ਉਹਦੇ, ਚੁੱਪ ਕਰਕੇ ਮਤਲਬ punjab ਦੀ ਗੱਲ ਕਰ ਦੇਵੇ।
ਮਜੀਠੀਆ ਸਾਹਿਬ, ਸ਼ੁਭਕਰਨ ਦੀ ਪੋਸਟਮਾਰਟਮ ਰਿਪੋਰਟ ਪਹੁੰਚੀ ਹੈ ਜੀ ਆਈਓ ਕੋਲ।
ਦੇਖੋ, ਮੈਂ ਅੰਦਰ ਇਹ ਕਿੱਡੀ ਕਮਜ਼ੋਰ ਪੁਲਿਸ ਹੈ, ਕਿਉਂਕਿ ਇਹ ਜਿੰਨੇ ਅਫਸਰ ਮੈਨੂੰ ਪੁੱਛਗਿੱਛ ਕਰਦੇ ਉਹ ਅਫਸਰ ਨੇ। ਔਰ ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਅੱਜ ਇਹ ਬੇਨਤੀ ਕਰਦਾ, ਤੁਸੀਂ ਬੜੇ ਸਿਆਣੇ ਹੋ, ਮਗਰ ਕਿੱਥੇ ਇਹ ਗੱਲ ਵਿਚਾਰੋ। ਬਲਬੀਰ ਸਿੰਘ ਹੈਲਥ ਮਿਨਿਸਟਰ ਕਹਿ ਰਿਹਾ ਕਿ 250 ਬੰਦਾ ਜ਼ਖਮੀ ਹੋਇਆ, 7 ਦੀ ਮੌਤ ਹੋ ਗਈ ਹੈ, ਸ਼ੁਭਕਰਨ ਦੇ ਗੋਲੀਆਂ ਵੱਜ ਗਈਆਂ ਨੇ, ਤੇ ਅੱਜ ਤੱਕ ਇਹ ਪਟਿਆਲੇ ਦੀ ਢਿੱਲੀ ਨਿਕੰਮੀ ਪੁਲਿਸ ਜਿਹੜੀ ਭਗਵੰਤ ਮਾਨ ਦੇ ਚਹੇਤੇ ਨੇ, ਉਹਨਾਂ ਨੇ ਇੱਕ FIR ਨਹੀਂ ਦਰਜ ਕੀਤੀ। 20 ਦੀ ਸੀਰੀਅਸਲੀ ਇੰਜਰਡ ਨੇ, 5 ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਹੈ, 7 have died, 250 injured, no FIR। ਤੇ ਫਿਰ ਖੱਟਰ ਦਾ ਸਭ ਤੋਂ ਚਹੇਤਾ ਤੇ ਬਲੂ ਆਈਡ ਬੰਦਾ, ਮੈਨੂੰ ਲੱਗਦਾ ਉਹਦਾ ਆਪ ਦਾ ਹੋਮ ਮਿਨਿਸਟਰ ਜਾਂ DGP ਨਹੀਂ, ਮੈਨੂੰ ਲੱਗਦਾ ਉਹਦਾ ਭਗਵੰਤ ਮਾਨ ਹੈ ਹਿੱਟਮੈਨ, ਜਿਹਨੂੰ ਹਾਲੇ ਕੋਈ ਦਿਖ ਹੀ ਨਹੀਂ ਰਿਹਾ। ਤੁਸੀਂ ਕਦੇ ਸੋਚ ਸਕਦੇ ਹੋ 250 ਬੰਦਾ punjab ਦੀ ਧਰਤੀ ਤੇ FIR injure ਹੋ ਜੇ ਤੇ ਇੱਕ FIR ਨਹੀਂ? ਪ੍ਰਿਤਪਾਲ ਦੀਆਂ ਉਹਦੀ ਸਟੇਟਮੈਂਟ ਲਓ ਭਾਈ, ਉਹਦੀਆਂ ਲੱਤਾਂ ਕਿਵੇਂ ਟੁੱਟ ਗਈਆਂ, ਉਹਦਾ ਜਬਾੜਾ ਕਿਵੇਂ ਟੁੱਟ ਗਿਆ, ਉਹਦੀ ਕੋਈ FIR ਨਹੀਂ। ਇਹਨੂੰ ਕਹਿੰਦੇ ਆ ਜੁਆਇੰਟ ਐਕਸ਼ਨ ਹੈ ਜੋ ਕਿਸਾਨਾਂ ਨਾਲ ਹੋ ਰਿਹਾ ਨਾ, ਉਹਨਾਂ ਦੀ ਕੁੱਟਮਾਰ, ਇਹ ਜੁਆਇੰਟ ਐਕਸ਼ਨ ਹੈ ਬਿਟਵੀਨ ਭਗਵੰਤ ਮਾਨ, ML Khattar, Aam Aadmi party ਤੇ BJP। ਇਹ ਫਿਕਸਡ ਮੈਚ ਹੈ ਐਂਡ ਸਫਰ ਕਰ ਰਹੇ ਆ punjab ਦੇ ਲੋਕ, punjab ਦੇ ਕਿਸਾਨ, punjab ਦਾ ਖੇਤ ਮਜ਼ਦੂਰ। ਨਹੀਂ ਤਾਂ FIR ਕਿਉਂ ਨਹੀਂ ਹੋ ਰਹੀ? Nobody is above law. ਕਾਨੂੰਨ ਇੱਕ ਹੈ, ਉਹ ਕਾਨੂੰਨ ਹੀ ਨਹੀਂ ਲਾਗੂ ਹੋ ਰਿਹਾ punjab 'ਚ। Thank you.
ਤਾਂ ਬਿਲਕੁਲ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ SIT ਦੇ ਜਵਾਬ ਦੇਣ ਤੋਂ ਬਾਅਦ ਬਾਹਰ ਆਏ ਨੇ। ਹੁਣ ਦੁੱਖ ਨਿਵਾਰਨ।